ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ tv punjab. ਮੈਂ ਹਰਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਖਬਰਾਂ ਦਾ bulletin ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਮੋਗਾ ਦੇ ਜਸਪ੍ਰੀਤ ਸਿੰਘ ਸਮੇਤ ਪਾਕਿਸਤਾਨ ਵੱਲੋਂ ਕੀਤੀ ਫਾਇਰਿੰਗ ਵਿੱਚ ਸ਼ਹੀਦ ਹੋਏ ਭਾਰਤ ਦੇ ਦੋ ਨੌਜਵਾਨ। ਪਰਿਵਾਰ ਨੇ ਕਿਹਾ ਪੁੱਤਰ ਦੀ ਸ਼ਹੀਦੀ ਤੇ ਹੈ ਮਾਣ। ਕੈਪਟਨ ਸਰਕਾਰ ਨੇ ਪਰਿਵਾਰ ਨੂੰ ਦਿੱਤੀ ਦਸ ਲੱਖ ਦੀ ਸਹਾਇਤਾ ਤੇ ਪੁਲਿਸ ਵਿੱਚ ਨੌਕਰੀ। ਚੀਨ ਨੇ ਪਾਕਿਸਤਾਨ ਨਾਲ ਮਿਲ ਕੇ ਭਾਰਤ ਤੇ ਹਮਲੇ ਦੀ ਕੀਤੀ ਤਿਆਰੀ, ਮੁਲਾਇਮ ਸਿੰਘ ਯਾਦਵ ਦਾ ਸੰਸਦ ਵਿੱਚ ਦਾਅਵਾ। ਬ੍ਰਿਟਿਸ਼ ਕੋਲੰਬੀਆ ਵਿੱਚ ਨਵੀਂ ਸਰਕਾਰ ਨੇ ਸੰਭਾਲਿਆ ਕਾਰਜਭਾਰ, ਹੈਰੀ ਬੈਂਸ, ਜਿੰਨੀ ਸਿਮਸ ਤੇ ਰਵੀ ਕਾਲੋਂ ਮੰਤਰੀ ਮੰਡਲ ਵਿੱਚ ਹੋਏ ਸ਼ਾਮਲ। ਮੁੱਖ ਮੰਤਰੀ ਜੌਨ ਹੌਰਗੇਨ ਨੇ ਲਿਆ ਹਲਫ। ਕਾਂਗਰਸ ਸਰਕਾਰ ਵੱਲੋਂ ਲਗਾਏ ਜਾ ਰਹੇ ਨਵੇਂ ਟੈਕਸਾਂ ਦਾ ਆਮ ਆਦਮੀ ਪਾਰਟੀ ਨੇ ਕੀਤਾ ਵਿਰੋਧ। ਸਹਿ ਪ੍ਰਧਾਨ ਅਮਨ ਅਰੋੜਾ ਮੁਤਾਬਕ ਬੇਹੱਦ ਬਦਕਿਸਮਤੀ ਭਰਿਆ ਹੋਵੇਗਾ ਕੈਪਟਨ ਦਾ ਇਹ ਕਦਮ। ਤੇ ਅੰਮ੍ਰਿਤਸਰ ਵਿੱਚ ਗਊ ਨੂੰ ਰਾਸ਼ਟਰੀ ਪਸ਼ੂ ਐਲਾਨਣ ਹੇਠ ਕੀਤੀ ਗਈ ਭੁੱਖ ਹੜਤਾਲ, ਪ੍ਰਦਰਸ਼ਨਕਾਰੀਆਂ ਨੇ ਮੰਗਾਂ ਨਾ ਮੰਨਣ ਤੇ ਹੜਤਾਲ ਜਾਰੀ ਰੱਖਣ ਦੀ ਦਿੱਤੀ ਚੇਤਾਵਨੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਬਾਰਡਰ ਤੇ ਚੀਨ ਅਤੇ ਪਾਕਿਸਤਾਨ ਵੱਲੋਂ ਮਿਲ ਕੇ ਭਾਰਤ ਖਿਲਾਫ ਰਚੀ ਜਾ ਰਹੀ ਸਾਜ਼ਿਸ਼ ਬਾਰੇ ਅੱਜ ਸਮਾਜਵਾਦੀ ਪਾਰਟੀ ਦੇ ਨੇਤਾ ਮੁਲਾਇਮ ਸਿੰਘ ਯਾਦਵ ਵੱਲੋਂ ਕੇਂਦਰ ਸਰਕਾਰ ਨੂੰ ਸੁਚੇਤ ਕੀਤਾ ਗਿਆ। ਮੁਲਾਇਮ ਸਿੰਘ ਯਾਦਵ ਮੁਤਾਬਕ ਚੀਨ ਭਾਰਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਤੇ ਪਾਕਿਸਤਾਨ ਨਾਲ ਮਿਲ ਕੇ ਭਾਰਤ ਖਿਲਾਫ ਸਾਜ਼ਿਸ਼ ਰਚ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਸੰਸਦ ਵਿੱਚ ਮੁਲਾਇਮ ਸਿੰਘ ਯਾਦਵ ਨੇ ਕਿਹਾ ਕਿ ਕੇਂਦਰ ਨੂੰ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਹਿੰਦੁਸਤਾਨ ਨੂੰ ਬਹੁਤ ਖਤਰਾ ਹੈ। ਇੰਨਾ ਹੀ ਨਹੀਂ, ਮੁਲਾਇਮ ਨੇ ਇਹ ਵੀ ਕਿਹਾ ਕਿ ਚੀਨ ਭਾਰਤ ਤੇ ਹਮਲਾ ਕਰਨ ਦੀ ਪੂਰੀ ਤਿਆਰੀ ਕਰ ਚੁੱਕਾ ਹੈ, ਜਿਸ ਵਿੱਚ ਪਾਕਿਸਤਾਨ ਵੀ ਉਸ ਨਾਲ ਮਿਲਿਆ ਹੋਇਆ ਹੈ।
आज हिंदुस्तान को बहुत खतरा है और चीन से। मुश्किल ये हो गई है कि हम लगातार बीस साल से इस कार्रवाई भी देखेंगे जब तक लोकसभा में आए हैं। हर समय मैंने सावधान किया सरकार को कि चीन षड्यंत्र कर रहा है हिंदुस्तान के खिलाफ और पाकिस्तान को भी अपने कब्जे में ले रहा है। अब पाकिस्तान को भी अपने साथ ले लिया। अब ये खबर है या नहीं है, हमें खबर दी गई, सच्चाई खबर सरकार को होगी, प्रधानमंत्री जी को हो सकती है, होम मिनिस्टर को भी हो सकती है।
ਨਿਤਿਸ਼ ਕੁਮਾਰ ਤੇ ਤੇਜਸਵੀ ਯਾਦਵ ਦੀ ਮੁਲਾਕਾਤ ਤੋਂ ਬਾਅਦ ਹੁਣ ਜੇਡੀਯੂ ਦਾ ਬਿਆਨ ਸਾਹਮਣੇ ਆਇਆ ਹੈ। ਜੇਡੀਯੂ ਪਾਰਟੀ ਅਜੇ ਵੀ ਉਸੇ ਹੀ ਮੰਗ ਤੇ ਹੈ ਕਿ ਤੇਜਸਵੀ ਯਾਦਵ ਨੂੰ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਸਫਾਈ ਦੇਣੀ ਚਾਹੀਦੀ ਹੈ। ਜੇਡੀਯੂ ਦੇ ਨੇਤਾ ਅਜੇ ਆਲੋਕ ਦਾ ਕਹਿਣਾ ਹੈ ਕਿ ਪਾਰਟੀ ਅਜੇ ਵੀ ਆਪਣੇ ਸਟੈਂਡ ਤੇ ਕਾਇਮ ਹੈ ਤੇ ਨਿਤਿਸ਼ ਕੁਮਾਰ ਤੇ ਤੇਜਸਵੀ ਯਾਦਵ ਦੀ ਮੁਲਾਕਾਤ ਦਾ ਗਲਤ ਮਤਲਬ ਨਾ ਕੱਢਿਆ ਜਾਵੇ। ਹਾਲਾਂਕਿ ਇਹਨਾਂ ਦੋਵਾਂ ਨੇਤਾਵਾਂ ਵਿਚਾਲੇ ਕੀ ਗੱਲਬਾਤ ਹੋਈ, ਇਸ ਬਾਰੇ ਕੋਈ ਜਾਣਕਾਰੀ ਬਾਹਰ ਨਹੀਂ ਆਈ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਤੇਜਸਵੀ ਯਾਦਵ ਨੇ ਆਪਣੇ ਤੇ ਲੱਗੇ ਦੋਸ਼ਾਂ ਤੇ ਸਫਾਈ ਪੇਸ਼ ਕੀਤੀ ਹੈ। ਕੈਪਟਨ ਅਮਰਿੰਦਰ ਸਿੰਘ ਸਰਕਾਰ ਵੱਲੋਂ ਪੰਜਾਬ ਵਿੱਚ ਲਗਾਏ ਜਾ ਰਹੇ ਨਵੇਂ ਟੈਕਸਾਂ ਉੱਤੇ ਸਖਤ ਪ੍ਰਤੀਕਿਰਿਆ ਦਿੰਦੇ ਹੋਏ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਹੁਣ ਕਾਂਗਰਸ ਪਹਿਲਾਂ ਤੋਂ ਹੀ ਆਰਥਿਕ ਤੰਗੀ ਦਾ ਸ਼ਿਕਾਰ ਲੋਕਾਂ ਦੀ ਜੇਬ ਕੱਟਣ ਉੱਤੇ ਉਤਰ ਆਈ ਹੈ, ਪਰ ਕੈਪਟਨ ਸਰਕਾਰ ਦਾ ਇਹ ਧੋਖਾ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਸ ਲਈ ਕੈਪਟਨ ਸਰਕਾਰ ਆਪਣਾ ਇਹ ਸਿਧਾਂਤਕ ਫੈਸਲਾ ਤੁਰੰਤ ਵਾਪਸ ਲਵੇ। ਆਪ ਵੱਲੋਂ ਜਾਰੀ ਇੱਕ ਪ੍ਰੈਸ ਬਿਆਨ ਵਿੱਚ ਪਾਰਟੀ ਦੇ ਪ੍ਰਦੇਸ਼ ਸਹਿ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਅਗਵਾਈ ਵਿੱਚ ਮੰਗਲਵਾਰ ਨੂੰ ਹੋਈ ਬੈਠਕ ਦੌਰਾਨ ਪੰਜਾਬ ਦੀ ਜਨਤਾ, ਖਾਸ ਤੌਰ ਤੇ ਵਪਾਰੀ ਵਰਗ ਉੱਤੇ ਇੱਕ ਹਜ਼ਾਰ ਕਰੋੜ ਰੁਪਏ ਤੋਂ ਇਲਾਵਾ ਹੋਰ ਟੈਕਸ ਥੋਪਣ ਦਾ ਜੋ ਤੁਗਲਕੀ ਫੈਸਲਾ ਲੈ ਲਿਆ ਗਿਆ ਏ, ਉਹ ਬੇਹੱਦ ਬਦਕਿਸਮਤੀ ਭਰਿਆ ਕਦਮ ਸਾਬਤ ਹੋਵੇਗਾ, ਕਿਉਂਕਿ ਪਹਿਲਾਂ ਹੀ ਜੀਐਸਟੀ ਦੇ ਭੰਬਲ ਭੂਸੇ ਵਿੱਚ ਫਸੇ ਵਪਾਰੀ ਹੁਣ ਰਾਜ ਸਰਕਾਰ ਦੇ ਨਵੇਂ ਟੈਕਸਾਂ ਦੀ ਮਾਰ ਵਿੱਚ ਆ ਜਾਣਗੇ। ਸ਼੍ਰੋਮਣੀ Akali Dal ਦੀ ਸਿਆਸੀ ਮਾਮਲਿਆਂ ਬਾਰੇ ਕਮੇਟੀ ਨੇ ਅੱਜ ਫੈਸਲਾ ਕੀਤਾ ਹੈ ਕਿ ਕਾਂਗਰਸੀਆਂ ਵੱਲੋਂ ਅਕਾਲੀ ਵਰਕਰਾਂ ਉੱਤੇ ਢਾਏ ਜਾ ਰਹੇ ਅਤਿਆਚਾਰਾਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਲਈ ਜਬਰ ਵਿਰੋਧੀ ਲਹਿਰ ਆਰੰਭੀ ਜਾਵੇਗੀ। ਇਸ ਦੇ ਨਾਲ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਐਸਵਾਈਐਲ ਮੁੱਦੇ ਤੇ ਕਿਸੇ ਵੀ ਹਾਲਾਤ ਵਿੱਚ ਪੰਜਾਬ ਦੇ ਹਿੱਤਾਂ ਨਾਲ ਸੌਦੇਬਾਜ਼ੀ ਨਾ ਕਰਨ। ਪਾਰਟੀ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਹੋਈ ਪੀਏਸੀ ਦੀ ਮੀਟਿੰਗ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੱਚੀ ਜੁਲਾਈ ਨੂੰ ਡੇਰਾ ਬਾਬਾ ਨਾਨਕ ਤੋਂ ਜਬਰ ਵਿਰੋਧੀ ਲਹਿਰ ਦਾ ਆਗਾਜ਼ ਕਰਨਗੇ ਤੇ ਇਸ ਤੋਂ ਬਾਅਦ ਕਾਂਗਰਸੀ ਜ਼ਿਆਦਤੀਆਂ ਦੇ ਸ਼ਿਕਾਰ ਹੋਏ ਸਾਰੇ ਪਰਿਵਾਰਾਂ ਨੂੰ ਮਿਲਣ ਲਈ ਉਹ ਪੂਰੇ ਸੂਬੇ ਦਾ ਚੱਕਰ ਲਾਉਣਗੇ। ਇਸ ਮਸਲੇ ਤੇ ਬੋਲਦਿਆਂ ਬਾਦਲ ਨੇ ਕਿਹਾ ਕਿ ਹਰ ਅਕਾਲੀ ਵਰਕਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਉਹਨਾਂ ਦਾ ਮੁੱਢਲਾ ਫਰਜ਼ ਹੈ। ਕਾਂਗਰਸ ਸਰਕਾਰ ਵੱਲੋਂ ਆਪਣੇ ਵਰਕਰਾਂ ਰਾਹੀਂ ਅਕਾਲੀਆਂ ਉੱਤੇ ਕਰਵਾਈਆਂ ਜਾ ਰਹੀਆਂ ਜ਼ਿਆਦਤੀਆਂ ਨੂੰ ਰੁਕਵਾਉਣ ਲਈ Akali Dal ਇੱਕ ਜਨ ਅੰਦੋਲਨ ਸ਼ੁਰੂ ਕਰੇਗਾ। ਸੁਖਬੀਰ ਸਿੰਘ ਬਾਦਲ ਮੁਤਾਬਕ ਉਹ ਜਲਦ ਹੀ ਲੁਧਿਆਣਾ ਵਿਖੇ ਬੇਰਹਿਮੀ ਨਾਲ ਕਤਲ ਕੀਤੇ ਗਏ ਪਾਦਰੀ ਸੁਲਤਾਨ ਮਸੀਹ ਦੇ ਘਰ ਜਾਣਗੇ। ਪੀਏਸੀ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਤੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਲਾ ਇੱਕ ਮਤਾ ਪਾਸ ਕੀਤਾ। ਬੀਤੇ ਦਿਨੀ ਐਲਓਸੀ ਤੇ ਪਾਕਿਸਤਾਨ ਵੱਲੋਂ ਕੀਤੀ ਗਈ ਫਾਇਰਿੰਗ ਵਿੱਚ ਦੋ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਜਵਾਨ ਪੰਜਾਬ ਦੇ ਮੋਗਾ ਦੇ ਪਿੰਡ ਤਲਵੰਡੀ ਮਲਿਆਂ ਦਾ ਰਹਿਣ ਵਾਲਾ ਸੀ। ਸ਼ਹੀਦ ਜਸਪ੍ਰੀਤ ਸਿੰਘ ਦੀ ਉਮਰ ਮਹਿਜ਼ ਚੌਵੀ ਸਾਲ ਸੀ। ਜਸਪ੍ਰੀਤ ਦੀ ਸ਼ਹੀਦੀ ਨਾਲ ਜਿੱਥੇ ਇੱਕ ਪਾਸੇ ਘਰ ਵਿੱਚ ਪੁੱਤਰ ਦੀ ਮੌਤ ਦਾ ਮਾਤਮ ਛਾਇਆ ਹੋਇਆ ਏ, ਉੱਥੇ ਹੀ ਪਰਿਵਾਰ ਨੂੰ ਇਸ ਗੱਲ ਦਾ ਫਖਰ ਵੀ ਏ ਕਿ ਉਹਨਾਂ ਦਾ ਪੁੱਤਰ ਦੇਸ਼ ਲਈ ਸ਼ਹੀਦ ਹੋਇਆ ਏ। ਜਸਪ੍ਰੀਤ ਦੇ ਛੋਟੇ ਭਰਾ ਦੀ ਸਰਕਾਰ ਤੋਂ ਮੰਗ ਏ ਕਿ ਉਸ ਨੂੰ ਵੀ ਫੌਜ ਵਿੱਚ ਆਉਣ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਉਹ ਵੀ ਆਪਣੇ ਵੱਡੇ ਭਰਾ ਦੀ ਤਰ੍ਹਾਂ ਦੇਸ਼ ਲਈ ਕੰਮ ਕਰ ਸਕੇ।
ਕੱਲ ਨੌਸ਼ਹਿਰਾ ਸੈਕਟਰ ਵਿੱਚ ਸ਼ੈਲਿੰਗ ਦੇ ਵਿੱਚ ਇਹਨੂੰ ਸ਼ੈਲ ਇਹ ਇਵੈਕੂਏਟ ਕਰ ਰਹੇ ਸਨ ਉੱਥੋਂ ਬੱਚੇ ਸਕੂਲਾਂ ਦੇ ਵਿੱਚੋਂ, ਤੇ ਉਦੋਂ ਸ਼ੈਲਿੰਗ ਹੋ ਰਹੀ ਸੀ, ਉਹਦੇ ਨਾਲ ਇਹਨੂੰ ਇੰਜਰੀ ਹੋਈ ਤੇ ਅਨਫੋਰਚੂਨੇਟਲੀ ਇਹਦੀ ਡੈਥ ਹੋ ਗਈ ਹੈ। ਇਹਦੀ ਜੋ ਅਸੀਂ ਰਾਬਤਾ ਕੀਤਾ ਹੋਇਆ ਆ ਉੱਥੇ ਦੀ ਅਥਾਰਟੀਜ਼ ਨਾਲ, ਜੋ ਹੁਣ ਤੱਕ ਇਨਫੋਰਮੇਸ਼ਨ ਸੀ, ਉਹ ਬੋਡੀ ਰਜੌਰੀ ਤੋਂ ਜੰਮੂ ਆ ਗਈ ਸੀ, ਉੱਥੋਂ ਬਠਿੰਡੇ ਆਏਗੀ, ਬਠਿੰਡੇ ਤੋਂ ਫਿਰ ਇੱਥੇ ਲੈ ਕੇ ਆਈ ਜਾਏਗੀ।
ਸਹੀ ਕਹਾਂਗੇ ਸ਼ਹੀਦ ਹੋਇਆ ਵਾ, ਲੜਾਈ ਦੇ ਲੜ ਵਿੱਚ ਉਹਦੇ ਵਿੱਚ ਸ਼ਹੀਦ ਹੋਇਆ ਬੱਚਾ ਸਾਡਾ। ਦੁੱਖ ਦੀ ਘੜੀ ਹੋਈ ਹੈ ਸਾਨੂੰ।
कितनी उम्र कितनी उम्र में चला गया था वो फौज में?
कितनी उम्र ਸੀ
ਪੱਚੀ।
पच्चीस। ये फौज में कब गया था?
ਚੌਥਾ ਸਾਲ ਲੱਗਿਆ, ਤਿੰਨ ਸਾਲ ਪੂਰੇ ਹੋਏ ਉਹਨੂੰ।
तो अभी इसकी शादी की थी आपने?
ਨਹੀਂ ਜੀ, ਅਸੀਂ ਗੁੱਡੀ ਵੱਡੀ ਸੀ, ਇਸੇ ਦੀ ਕਰਕੇ ਸ਼ਾਦੀ ਗਿਆ, ਮੁੜ ਕੇ ਆਇਆ ਨਹੀਂ।
तो
ਦੇਸ਼ ਦੀ ਖਾਤਰ ਸ਼ਹੀਦ ਹੋਇਆ, ਮੈਨੂੰ ਫਖਰ ਆ, ਮੇਰਾ ਭਰਾ ਸ਼ਹੀਦ ਹੋਇਆ ਦੇਸ਼।
ਦੀ ਖਾਤਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ? ਤੁਹਾਡੀ ਕੋਈ ਮੰਗ ਹੈ?
ਮੰਗਦਾ ਨੌਕਰੀ ਦੀ, ਜੇ ਨੌਕਰੀ ਮਿਲਣੀ ਚਾਹੀਦੀ।
ਹੋਰ ਤੁਹਾਡੇ, ਤੁਸੀਂ ਵੀ ਜਵਾਨ ਹੋ, ਤੁਹਾਡੇ ਛੋਟੇ ਭਾਈ ਵੀ ਹੈਗੇ, ਕੀ ਤੁਸੀਂ ਫੌਜ 'ਚ ਜਾਣਾ ਚਾਹੋਗੇ?
ਹਾਂਜੀ।
ਉਧਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸ਼ਹੀਦ ਜਸਪ੍ਰੀਤ ਸਿੰਘ ਦੇ ਛੋਟੇ ਭਰਾ ਨੂੰ ਪੁਲਿਸ ਵਿੱਚ ਨੌਕਰੀ ਤੇ ਪਰਿਵਾਰ ਨੂੰ ਦਸ ਲੱਖ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। ਇੱਕ ਪ੍ਰੈਸ ਬਿਆਨ ਰਾਹੀਂ ਮੁੱਖ ਮੰਤਰੀ ਦਫ਼ਤਰ ਨੇ ਦੱਸਿਆ ਕਿ ਸ਼ਹੀਦ ਫੌਜੀ ਦੇ ਪਰਿਵਾਰ ਲਈ ਪੰਜ ਲੱਖ ਰੁਪਏ ਜੰਗੀ ਦੁਰਘਟਨਾ ਮੁਆਵਜ਼ੇ ਤੇ ਪੰਜ ਲੱਖ ਰੁਪਏ ਆਮ ਮੁਆਵਜ਼ੇ ਲਈ ਪ੍ਰਵਾਨ ਕੀਤੇ ਗਏ ਨੇ। ਪ੍ਰੈਸ ਨੋਟ ਅਨੁਸਾਰ ਦਸ ਲੱਖ ਰੁਪਏ ਤੋਂ ਇਲਾਵਾ ਪੱਚੀ ਹਜ਼ਾਰ ਰੁਪਏ ਪਰਿਵਾਰ ਨੂੰ ਸੰਸਕਾਰ ਲਈ ਦਿੱਤੇ ਗਏ ਨੇ। ਉਸ ਦੇ ਛੋਟੇ ਭਰਾ ਨੂੰ ਪੰਜਾਬ ਸਰਕਾਰ ਦੀ ਆਨਰ ਐਂਡ ਗ੍ਰੈਟੀਟਿਊਡ ਸਕੀਮ ਹੇਠ ਨੌਕਰੀ ਮੁਹੱਈਆ ਕਰਵਾਈ ਜਾ ਰਹੀ ਹੈ। ਪਾਕਿਸਤਾਨ ਨੇ ਛੋਟੇ ਮਾਸੂਮ ਬੱਚਿਆਂ ਤੇ ਵੀ ਰਹਿਮ ਨਹੀਂ ਕੀਤਾ। ਜੰਮੂ ਕਸ਼ਮੀਰ ਵਿੱਚ ਪਾਕਿਸਤਾਨ ਵੱਲੋਂ ਕੀਤੀ ਗਈ ਫਾਇਰਿੰਗ ਦੌਰਾਨ ਨੌਸ਼ਹਿਰਾ ਸੈਕਟਰ ਵਿੱਚ ਸਕੂਲ ਦੇ ਬੱਚੇ ਵੀ ਇਸ ਫਾਇਰਿੰਗ ਤੋਂ ਪ੍ਰਭਾਵਿਤ ਰਹੇ। ਗੋਲੀਬਾਰੀ ਦੇ ਕਾਰਨ ਨੌਸ਼ਹਿਰਾ ਦੇ ਸਕੂਲ ਬੰਦ ਕਰ ਦਿੱਤੇ ਗਏ। ਕਰੀਬ ਛੇ ਘੰਟੇ ਤੱਕ ਇਹ ਬੱਚੇ ਸਕੂਲਾਂ ਵਿੱਚ ਫਸੇ ਰਹੇ। ਭਾਰਤੀ ਫੌਜ ਵੱਲੋਂ ਬਹਾਦਰੀ ਨਾਲ ਢਾਈ ਸੌ ਦੇ ਕਰੀਬ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਹਨਾਂ ਬੱਚਿਆਂ ਨੂੰ ਸੈਨਾ ਦੀਆਂ ਬੁਲੇਟ ਪ੍ਰੂਫ ਗੱਡੀਆਂ ਦੀ ਮਦਦ ਨਾਲ ਸਕੂਲਾਂ ਵਿੱਚੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਹਾਲਾਂਕਿ ਪਾਕਿਸਤਾਨ ਵੱਲੋਂ ਸੈਨਾ ਦੀ ਗੱਡੀ ਤੇ ਵੀ ਗੋਲਾ ਸੁੱਟਿਆ ਗਿਆ, ਪਰ ਗੱਡੀਆਂ ਬੁਲੇਟ ਪ੍ਰੂਫ ਹੋਣ ਕਰਕੇ ਭਾਰਤੀ ਫੌਜ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਣ ਵਿੱਚ ਸਫਲ ਰਹੀ। ਬ੍ਰਿਟਿਸ਼ ਕੋਲੰਬੀਆ ਵਿੱਚ ਸੋਲਾਂ ਸਾਲਾਂ ਵਿੱਚ ਪਹਿਲੀ ਵਾਰ ਸੱਤਾ ਵਿੱਚ ਆਈ ਐਨਡੀਪੀ ਦੇ ਮੰਤਰੀਆਂ ਨੇ ਆਪਣੇ ਆਪਣੇ ਅਹੁਦੇ ਲਈ ਹਲਫ ਲਿਆ। ਵਿਕਟੋਰੀਆ ਵਿੱਚ ਨਵੀਂ ਸਰਕਾਰ ਦੇ ਇਸ ਸਹੁੰ ਚੁੱਕ ਸਮਾਗਮ ਵਿੱਚ ਜੌਨ ਹੌਰਿਗਨ ਨੇ ਛੱਤੀਵੇਂ ਪ੍ਰੀਮੀਅਰ ਵਜੋਂ ਹਲਫ ਲਿਆ। ਸਾਬਕਾ ਪਾਰਟੀ ਆਗੂ ਕੈਰੋਲ ਜੇਮਸ ਡਿਪਟੀ ਮੁੱਖ ਮੰਤਰੀ ਤੇ ਵਿੱਤ ਮੰਤਰੀ ਹੋਣਗੇ। ਸਰੀ ਨਿਊਟਨ ਤੋਂ ਵਿਧਾਇਕ Harry Bains labour minister, Surrey Panorama ਤੋਂ ਪੰਜਾਬਣ ਵਿਧਾਇਕਾ ਜਿੰਨੀ ਸਿਮਜ਼ ਨੂੰ minister of citizen services, Delta ਤੋਂ ਪਹਿਲੀ ਵਾਰ ਚੁਣੇ ਗਏ ਨੌਜਵਾਨ ਵਿਧਾਇਕ ਰਵੀ ਕਾਹਲੋਂ ਪਾਰਲੀਮਾਨੀ ਸਕੱਤਰ ਤੇ ਖੇਡਾਂ ਦੇ ਨਾਲ-ਨਾਲ ਮਲਟੀਕਲਚਰਿਜ਼ਮ ਦਾ ਮਹਿਕਮਾ ਸੰਭਾਲਣਗੇ। ਦੱਸ ਦਈਏ ਕਿ ਵਾਰ-ਵਾਰ ਜਿੱਤਣ ਦੇ ਬਾਵਜੂਦ ਵੀ ਵਿਧਾਇਕ ਜਗਰੂਪ ਬਰਾੜ ਤੇ ਵਿਧਾਇਕ ਰਾਜ ਚੌਹਾਨ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਵਿੱਚ ਨਾਬਾਲਗਾ ਦੇ ਬਲਾਤਕਾਰ ਤੇ ਹੱਤਿਆ ਦੇ ਦੋਸ਼ੀ ਦੀ ਪੁਲਿਸ ਹਿਰਾਸਤ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਖਬਰ ਦੇ ਬਾਹਰ ਆਉਂਦਿਆਂ ਹੀ ਸਥਾਨਕ ਲੋਕਾਂ ਵੱਲੋਂ ਥਾਣੇ ਦਾ ਘਿਰਾਓ ਕੀਤਾ ਗਿਆ ਤੇ ਪੁਲਿਸ ਮੁਲਾਜ਼ਮਾਂ ਤੇ ਪੱਥਰਬਾਜ਼ੀ ਵੀ ਕੀਤੀ ਗਈ। ਦੱਸ ਦਈਏ ਕਿ ਗੁੜੀਆ ਜਬਰ ਜਨਾਹ ਤੇ ਫਿਰ ਕਤਲ ਕਰਨ ਦੇ ਮਾਮਲੇ ਵਿੱਚ ਛੇ ਦੋਸ਼ੀ ਸ਼ਿਮਲਾ ਦੇ ਥਾਣੇ ਵਿੱਚ ਸਜ਼ਾ ਕੱਟ ਰਹੇ ਸਨ, ਜਿਨ੍ਹਾਂ ਵਿੱਚੋਂ ਦੋ ਦੋਸ਼ੀਆਂ ਵਿਚਕਾਰ ਕਿਸੇ ਗੱਲ ਤੋਂ ਬਹਿਸ ਛਿੜ ਗਈ। ਇਸ ਬਹਿਸ ਦੇ ਵਧਦਿਆਂ ਇੱਕ ਦੋਸ਼ੀ ਨੂੰ ਧੱਕਾ ਲੱਗਣ ਕਾਰਨ ਸਿਰ ਤੇ ਗਹਿਰੀ ਸੱਟ ਲੱਗ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਹਾਦਸੇ ਤੋਂ ਬਾਅਦ ਥਾਣੇ ਦੇ ਪੂਰੇ ਸਟਾਫ ਦੀ ਬਦਲੀ ਕਰ ਦਿੱਤੀ ਗਈ ਤੇ ਮਾਮਲੇ ਤੇ ਸਪੈਸ਼ਲ ਜਾਂਚ ਹੋਣ ਦੇ ਹੁਕਮ ਵੀ ਸੁਣਾਏ ਗਏ। ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਅੱਜ ਲੁਧਿਆਣਾ ਵਿੱਚ ਕੁਝ ਦਿਨ ਪਹਿਲਾਂ ਹੀ ਕਤਲ ਕੀਤੇ ਗਏ ਪਾਦਰੀ ਸੁਲਤਾਨ ਮਸੀਹ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਲਈ ਮ੍ਰਿਤਕ ਦੇ ਘਰ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਖੜ ਨੇ ਦੱਸਿਆ ਕਿ ਪੁਲਿਸ ਨੂੰ ਇਸ ਮਾਮਲੇ ਵਿੱਚ ਪੂਰੀ ਖੁੱਲ੍ਹ ਦੇ ਦਿੱਤੀ ਗਈ ਹੈ। ਬਿਨਾਂ ਕਿਸੇ ਰਾਜਨੀਤਿਕ ਦਬਾਅ ਤੇ ਪੁਲਿਸ ਦੇ ਹੱਥ ਸਾਰੀ ਪਾਵਰ ਦੇ ਦਿੱਤੀ ਗਈ ਹੈ ਤੇ ਪੁਲਿਸ ਨੂੰ ਹੁਕਮ ਜਾਰੀ ਕੀਤੇ ਗਏ ਨੇ ਕਿ ਜਿਵੇਂ ਮਰਜ਼ੀ ਇਸ ਮਾਮਲੇ ਦੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਜਾਖੜ ਨੇ ਇਹ ਵੀ ਕਿਹਾ ਕਿ ਇਹ ਸਭ ਕੁਝ ਗਲਤ ਅਨਸਰਾਂ ਵੱਲੋਂ ਲਗਾਈ ਗਈ ਅੱਗ ਏ।
ਜ਼ਰੂਰਤ ਪਈ ਹਰ ਕਿਸਮ ਦੀ, ਚਾਹੇ ਨੈਸ਼ਨਲ ਇੰਟੈਲੀਜੈਂਸ ਏਜੰਸੀ, ਚਾਹੇ ਸੀਬੀਆਈ, ਪਰ ਮੈਂ ਸਮਝਦਾ ਵੀ ਅੱਜ ਜਿਹੜੀ ਪੰਜਾਬ ਪੁਲਿਸ ਹੈ, ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ ਦੇ ਅੰਦਰ, this is the most depoliticised. ਅੱਜ ਤੋਂ ਪਹਿਲਾਂ ਸਾਰੇ ਦੀ ਸਾਰਾ ਜਿਹੜਾ ਤੰਤਰ ਸੀਗਾ, ਇਨਕਲੂਡਿੰਗ ਪੁਲਿਸ, ਜਿਹੜਾ ਸੀਗਾ ਰਾਜਨੀਤੀਕਰਨ ਦੀ ਉਹਦੇ ਵਿੱਚ ਸੀਗਾ, but now police has free hand ਤੇ ਉਹ ਜੋ ਵੀ ਜਿਹਨਾਂ ਨੂੰ ਉਹਨਾਂ ਨੂੰ ਅਗਰ ਸੀਬੀਆਈ ਦੀ ਜ਼ਰੂਰਤ ਪਈ, ਅਗਰ ਸਮਝਦੇ ਹੈ ਵੀ ਸੈਂਟਰਲ ਲੈਵਲ ਤੇ ਕੋਈ ਆਈਬੀ ਦੀ ਲੋੜ ਹੈ, ਤੇ they will be given free hand to tackle this issue.
ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ ਪੁਲਿਸ ਨੂੰ ਚਿੱਟੇ ਦੇ ਕੇਸ ਵਿੱਚ ਸਹੀ ਢੰਗ ਨਾਲ ਕੰਮ ਕਰਨ ਲਈ ਝਾੜ ਪਾਈ। ਦਰਅਸਲ ਬੈਂਸ ਮੁਤਾਬਕ ਕੁਝ ਨੌਜਵਾਨਾਂ ਨੇ ਪੁਲਿਸ ਨੂੰ ਇੱਕ ਨਸ਼ੇੜੀ ਵਿਅਕਤੀ ਨੂੰ ਹੈਰੋਇਨ ਦੇ ਪੈਕਟ ਸਣੇ ਰੰਗੇ ਹੱਥੀਂ ਕਾਬੂ ਕਰਵਾਇਆ ਸੀ, ਪਰ ਪੁਲਿਸ ਵੱਲੋਂ ਦਰਜ ਕੀਤੀ ਗਈ ਐਫ ਆਈ ਆਰ ਵਿੱਚ ਕਿਤੇ ਵੀ ਹੈਰੋਇਨ ਦੀ ਬਰਾਮਦਗੀ ਦਾ ਜ਼ਿਕਰ ਨਹੀਂ ਕੀਤਾ ਗਿਆ। ਬੈਂਸ ਵੱਲੋਂ ਥਾਣੇ ਵਿੱਚ ਜਾ ਕੇ ਅਧਿਕਾਰੀਆਂ ਨਾਲ ਇਸ ਬਾਰੇ ਗੱਲ ਕੀਤੀ ਗਈ ਤੇ ਥਾਣਾ ਇੰਚਾਰਜ ਵੱਲੋਂ ਬੈਂਸ ਨੂੰ ਇਸ ਮਾਮਲੇ ਤੇ ਕਾਰਵਾਈ ਕਰਨ ਦਾ ਭਰੋਸਾ ਵੀ ਦਿਵਾਇਆ ਗਿਆ। ਬੈਂਸ ਨੇ ਇਹ ਵੀ ਕਿਹਾ ਕਿ ਸਰਕਾਰ ਦੀ ਐਸਟੀਐਫ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਖਾਕੀ ਪਿੱਛੇ ਲੁਕੇ ਅਜਿਹੇ ਮੁਲਾਜ਼ਮਾਂ ਤੇ ਕਾਬੂ ਪਾਉਣ ਲਈ ਸਰਕਾਰ ਨੂੰ ਕੋਈ ਮੁਹਿੰਮ ਚਲਾਉਣੀ ਚਾਹੀਦੀ ਹੈ।
ਡਾਬਾ ਥਾਣੇ ਦੀ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਰਿਕਵਰੀ ਇਸ ਮੁਲਜ਼ਮ ਤੋਂ ਦਿਖਾਈ ਗਈ ਇੱਕ ਦਸਾਂ ਦਾ ਨੋਟ ਤੇ ਇੱਕ ਪਾਈਪ। ਜਿਹੜਾ ਪੈਕਟ ਇਹਨਾਂ ਨੌਜਵਾਨਾਂ ਨੇ ਫੜਾਇਆ, ਉਹਦਾ ਕਿਤੇ ਜ਼ਿਕਰ ਨਹੀਂ, ਕੋਈ ਰਿਕਵਰੀ ਦਾ ਨਾਮ ਨਹੀਂ। ਉਹ ਪੈਕਟ ਕਿਹਦੇ ਕੋਲੇ ਚਲਿਆ ਗਿਆ? ਐਸਐਚਓ ਨਾਲ ਇਹਨਾਂ ਦੀ ਟੈਲੀਫੋਨ ਦੇ ਉੱਤੇ, ਮੋਬਾਈਲ ਟੈਲੀਫੋਨ ਤੇ ਗੱਲ ਹੋ ਰਹੀ ਹੈ, ਰਿਕਾਰਡਿੰਗ ਸਾਡੇ ਕੋਲੇ ਵੀਡੀਓ ਤੇ ਆਡੀਓ। ਮੈਂ ਡੀਜੀਪੀ ਸਾਹਿਬ ਨਾਲ ਗੱਲ ਕਰਕੇ ਹਟਿਆ, ਉਹਨਾਂ ਦੇ ਨੋਟਿਸ ਦੇ ਵਿੱਚ ਸਾਰੀ ਗੱਲ ਲਿਆਂਦੀ ਆ। ਆਈ ਐਪਰੀਸ਼ੀਏਟ ਐਸਟੀਐਫ, ਬਹੁਤ ਵਧੀਆ ਪੰਜਾਬ ਦੇ ਅੰਦਰ ਨਸ਼ਾ ਖਤਮ ਕਰਨ ਵਾਸਤੇ ਕੰਮ ਕਰ ਰਿਹਾ, ਪਰ ਜਿਹੜੇ ਲੋਕ ਖਾਕੀ ਵਰਦੀ ਦੇ ਅੰਦਰ ਨਸ਼ਾ ਰਿਕਵਰ ਲੋਕ ਕਰਾਉਣ ਤੇ ਅਦਾਲਤ ਦੇ ਵਿੱਚ ਜਾ ਕੇ ਰਿਕਵਰੀ ਨਾ ਦਿਖਾਉਣ, ਤੇ ਉਹਨਾਂ ਦੇ ਵਿਰੁੱਧ ਹੁਣ ਸਾਨੂੰ ਇੱਕ ਅਭਿਆਨ ਦੀ ਜ਼ਰੂਰਤ ਹੈ। ਮੈਂ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਹੈ ਐਂਡ ਡੀਜੀਪੀ ਸਾਹਿਬ ਇਨਸ਼ੋਰ ਮੀ ਕਿ ਇਹਦੇ ਤੇ ਸਖਤ ਕਾਰਵਾਈ ਹੋਏਗੀ।
ਉਧਰ ਥਾਣਾ ਇੰਚਾਰਜ ਨੂੰ ਜਦ ਰਿਪੋਰਟ ਵਿੱਚ ਹੈਰੋਇਨ ਦੀ ਬਰਾਮਦਗੀ ਨਾ ਪਾਉਣ ਬਾਰੇ ਪੁੱਛਿਆ ਗਿਆ ਤਾਂ ਕੋਈ ਜਵਾਬ ਨਾ ਸੁੱਝਦਾ ਦੇਖ ਅਧਿਕਾਰੀ ਨੇ ਸਵਾਲ ਤੋਂ ਪਾਸਾ ਵੱਟਣ ਲਈ ਕਹਿ ਦਿੱਤਾ ਕਿ ਉਹਨਾਂ ਕੋਲੋਂ ਐਫ ਆਈ ਆਰ ਵਿੱਚ ਸਾਫ਼ ਨਾ ਲਿਖਿਆ ਹੋਣ ਕਰਕੇ ਰਿਪੋਰਟ ਪੜ੍ਹੀ ਹੀ ਨਹੀਂ ਜਾ ਰਹੀ।
ਜਿਵੇਂ ਸਰ ਤੁਹਾਡੇ ਕੋਲ ਐਫ I R the copy ਪਈ ਹੈ ਤੇ ਉਹਦੇ ਉਹ ਐਫ I R the copy ਦੇ ਵਿੱਚ ਰਿਕਵਰੀ ਹੈਗੀ ਹੈ?
ਜੀ, ਮੈਂ ਆਈਓ ਤੋਂ ਕਨਫਰਮ ਦੱਸ ਸਕਦਾ।
ਨਹੀਂ sir, F I R the copy ਤਾਂ ਤੁਹਾਡੇ ਕੋਲ ਹੈਗੀ ਹੈ ਨਾ, ਉਹਦੇ ਵਿੱਚ ਰਿਕਵਰੀ ਹੈਗੀ ਹੈ?
ਤੁਸੀਂ ਆਪ ਪੜ੍ਹ ਸਕਦੇ ਹੋ ਜੀ ਐਫ I R.
ਅੱਛਾ ਜੀ, ਇਹਦੇ ਵਿੱਚ ਨਹੀਂ ਹੈਗੀ ਰਿਕਵਰੀ?
ਕਲੀਅਰ ਪੜ੍ਹੀ ਨਹੀਂ ਜਾ ਰਹੀ ਹੈ, ਮੈਂ ਅਸਲੀ ਪੜ੍ਹ ਕੇ ਦੇਖ ਸਕਦਾ।
ਅੱਜ ਅੰਮ੍ਰਿਤਸਰ ਵਿੱਚ ਗਊ ਰੱਖਿਆ ਲਈ ਆਲ India ਹਿੰਦੂ ਸੰਘਰਸ਼ ਕਮੇਟੀ ਦੇ ਅਧਿਕਾਰੀਆਂ ਵੱਲੋਂ ਭੁੱਖ ਹੜਤਾਲ ਕੀਤੀ ਗਈ। ਅਧਿਕਾਰੀਆਂ ਵੱਲੋਂ ਬੁੱਚੜਖਾਨੇ ਬੰਦ ਕਰੋ ਦੇ ਨਾਅਰੇ ਵੀ ਲਗਾਏ ਗਏ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਮੰਗ ਪੂਰੀ ਨਾ ਕੀਤੀ ਤਾਂ ਉਹ ਇਸ ਹੜਤਾਲ ਨੂੰ ਜਾਰੀ ਰੱਖਣਗੇ। ਉਹਨਾਂ ਕਿਹਾ ਕਿ ਗਊ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਨੂੰ ਉਹ ਵੇਖਦੇ ਨੇ। ਹੜਤਾਲ ਤੇ ਬੈਠੇ ਅਧਿਕਾਰੀਆਂ ਨੇ ਮੰਗ ਕੀਤੀ ਕਿ ਦੇਸ਼ ਭਰ ਦੀਆਂ ਗਊਸ਼ਾਲਾਵਾਂ ਵਿੱਚ ਬਿਜਲੀ ਮੁਫਤ ਕੀਤੀ ਜਾਵੇ ਤੇ ਗਊ ਨੂੰ ਰਾਸ਼ਟਰੀ ਪਸ਼ੂ ਵੀ ਘੋਸ਼ਿਤ ਕੀਤਾ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮੰਗ ਪੱਤਰ ਪ੍ਰਾਪਤ ਕੀਤਾ ਤੇ ਇਹਨਾਂ ਦੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਭਰੋਸਾ ਵੀ ਦਵਾਇਆ।
ਸਾਡੀ ਮੰਗ ਹੈ ਕਿ ਜਿਹੜੀ ਗਊ ਮਾਤਾ ਜਿਹੜੀ ਹੈ, ਅਸੀਂ ਸਾਡੀ ਉਹਦੇ ਵਿੱਚ ਆਸਥਾ ਹੈ, ਹਿੰਦੂ ਧਰਮ ਦੀ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ, ਉਹਦੇ ਵਿੱਚ ਸਾਡੀ ਆਸਥਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਵੀ ਸਾਡੀ ਗਊ ਮਾਤਾ ਦੀ ਰੱਖਿਆ ਕੀਤੀ ਜਾਵੇ। ਜਿਹੜੇ ਬੁੱਚੜਖਾਨਿਆਂ ਦੇ ਵਿੱਚ ਸਾਡੀਆਂ ਗਊਆਂ ਨੇ, ਉਹਨਾਂ ਦਾ ਜਿਹੜੀ ਇੱਕ ਕਮੇਟੀ ਦਾ ਇੱਕ ਗਠਨ ਕੀਤਾ ਜਾਏ ਗਜ਼ਟਿਡ ਆਫੀਸਰ ਦੇ ਥਰੂ ਆਪਣਾ ਰੱਖ ਕੇ, ਤਾਂ ਕਿ ਵੀ ਗਊ ਮਾਤਾ ਦੀ ਰੱਖਿਆ ਹੋ ਸਕੇ।
ਇਸ ਮੰਗ ਪੱਤਰ ਜਿਹੜੀ ਇਹਨਾਂ ਦੀ ਜੋ ਭਾਵਨਾ ਆ, ਜੋ ਉਹਨਾਂ ਡਿਮਾਂਡਸ ਹੈ, ਹਾਂਜੀ, ਉਹ ਅਸੀਂ ਸਰਕਾਰ ਤੱਕ ਪਹੁੰਚਾ ਦਾਂਗੇ। ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਪਹੁੰਚਾਵਾਂਗੇ। ਜਿਹੜੇ ਮਸਲਾ ਇੱਥੇ ਹਾਸਲ ਹੁੰਦਾ, ਉਹ ਇੱਥੇ ਹੱਲ ਕੀਤਾ ਜਾਏ, ਜਿਹੜਾ ਪੰਜਾਬ ਸਰਕਾਰ ਦੇ ਲੈਵਲ ਦਾ, ਉਹ ਪੰਜਾਬ ਸਰਕਾਰ ਦੇ ਲੈਵਲ 'ਤੇ ਹੱਲ ਕੀਤਾ ਜਾਏਗਾ। ਬੜੀ ਮਤਲਬ ਛੇਤੀ ਤੋਂ ਛੇਤੀ, ਜਲਦੀ, ਜਿੰਨੀ ਜਲਦੀ ਹੋ ਸਕੇ, ਹਾਂਜੀ।
ਬਾਦਲ ਰਾਜ ਦੌਰਾਨ ਅੱਤ ਪ੍ਰਚਾਰਿਆ ਗਿਆ B R T S project, ਭਾਵ ਮੈਟਰੋ ਬੱਸ ਦੇ ਡਰਾਈਵਰਸ ਤੇ ਕਲੀਨਰਸ ਤਨਖਾਹਾਂ ਲਈ ਆਵਾਜ਼ਾਰ ਹੋ ਰਹੇ ਨੇ। ਤਨਖਾਹਾਂ ਨਾ ਮਿਲਣ ਕਰਕੇ ਵਰਕਰਸ ਹੁਣ ਹੜਤਾਲ ਕਰਨ ਨੂੰ ਮਜਬੂਰ ਨੇ। ਵਰਕਰਸ ਦਾ ਕਹਿਣਾ ਹੈ ਕਿ ਪਿਛਲੇ ਤਿੰਨ ਮਹੀਨੇ ਤੋਂ ਇਹਨਾਂ ਨੂੰ ਤਨਖਾਹ ਨਹੀਂ ਮਿਲੀ, ਜਿਸ ਕਰਕੇ ਉਹਨਾਂ ਨੂੰ ਧਰਨਾ ਲਗਾਉਣਾ ਪੈ ਰਿਹਾ ਹੈ। ਇਸ ਪ੍ਰੋਜੈਕਟ ਦੇ ਅਧੀਨ ਰੱਖੇ ਗਏ ਡਰਾਈਵਰਾਂ ਦਾ ਕਹਿਣਾ ਹੈ ਕਿ ਨੌਕਰੀ ਮਿਲਣ ਸਮੇਂ ਉਹਨਾਂ ਦੀ ਤਨਖਾਹ ਸੋਲਾਂ ਹਜ਼ਾਰ ਤੈਅ ਕੀਤੀ ਗਈ ਸੀ, ਪਰ ਉਹਨਾਂ ਨੂੰ ਨੌ ਹਜ਼ਾਰ ਹੀ ਮਿਲਦਾ ਹੈ ਤੇ ਪਿਛਲੇ ਤਿੰਨ ਮਹੀਨਿਆਂ ਤੋਂ ਉਹਨਾਂ ਨੂੰ ਉਹ ਵੀ ਨਹੀਂ ਮਿਲਿਆ। ਵਰਕਰਸ ਦੀ ਮੰਗ ਹੈ ਕਿ ਕਿਸੇ ਪ੍ਰਾਈਵੇਟ ਕੰਪਨੀ ਅੰਦਰ ਉਹਨਾਂ ਨੂੰ ਨਿਯੁਕਤ ਕਰ ਦੇਣਾ ਚਾਹੀਦਾ ਹੈ ਤਾਂ ਜੋ ਸਾਰਾ ਕੰਮ ਸਹੀ ਤਰੀਕੇ ਨਾਲ ਚੱਲ ਸਕੇ। ਉਹਨਾਂ ਸਰਕਾਰ ਤੋਂ ਇਹ ਵੀ ਮੰਗ ਕੀਤੀ ਕਿ ਇਹਨਾਂ ਬੱਸਾਂ ਦੇ ਕਿਰਾਏ ਘਟਾਏ ਜਾਣ ਤਾਂ ਜੋ ਲੋਕ ਇਸ ਵਿੱਚ ਸਫ਼ਰ ਕਰਨਾ ਸ਼ੁਰੂ ਕਰਨ। ਵਰਕਰਸ ਨੇ ਸਖਤ ਸ਼ਬਦਾਂ ਵਿੱਚ ਆਖਿਆ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਉਹ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨਗੇ।
ਸਾਡੀਆਂ ਮੰਗਾਂ ਇਹੀ ਹੈ ਕਿ ਪੰਜਾਬ ਸਰਕਾਰ ਇਸ ਪ੍ਰੋਜੈਕਟ ਵੱਲ ਧਿਆਨ ਦੇਵੇ। ਤੀਜਾ ਹੈ ਕਿ ਆਟੋ ਜਿੰਨਾ ਹੋ ਗਿਆ, ਜਿੰਨਾ ਚਿਰ ਆਟੋ ਨਹੀਂ ਬੰਦ ਹੁੰਦਾ, ਓਨਾ ਚਿਰ ਇਹ ਪ੍ਰੋਜੈਕਟ ਕਦੀ ਸਕਸੈਸਫੁਲ ਨਹੀਂ ਹੋ ਸਕਦਾ। ਇਹਦਾ ਕਿਰਾਇਆ ਬਹੁਤ ਜ਼ਿਆਦਾ, ਇਸ ਕਰਕੇ ਸਵਾਰੀ ਇਹ 'ਚ ਬੈਠ ਨਹੀਂ ਰਹੀ। ਕਿਰਾਇਆ ਜ਼ਿਆਦਾ ਹੋਣ ਕਰਕੇ ਆਪਾਂ ਚਾਹੁੰਦੇ ਹਾਂ ਕਿ ਕਿਰਾਇਆ ਸਰਕਾਰ ਘਟਾਵੇ ਇਹਦਾ। ਪੰਜਾਬ ਸਰਕਾਰ ਨੂੰ ਆਪਾਂ ਇਹੀ ਮੰਗ ਕਰਦੇ ਹਾਂ, ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਅੱਜ ਆਪਾਂ ਡੀਸੀ ਸਾਹਿਬ ਕੋਲ ਮੰਗ ਪੱਤਰ ਦੇਵਾਂਗੇ। ਡੀਸੀ ਸਾਹਿਬ ਕੋਲ ਪਰਮਿਸ਼ਨ ਲੈ ਕੇ ਆਪਾਂ ਦੂਜਾ ਮਸਲਾ ਆਪਾਂ ਭੰਡਾਰੀ ਪੁਲ ਤੇ ਬੈਠ ਕੇ ਚੱਕਾ ਜਾਮ ਕਰਕੇ ਆਪਾਂ ਹੱਲ ਕਰਾਵਾਂਗੇ। ਜੇ ਫੇਰ ਵੀ ਮਸਲਾ ਹੱਲ ਨਹੀਂ ਹੱਲ ਹੁੰਦਾ, ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਆਪਾਂ ਡੀਸੀ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਵ ਕਰਾਂਗੇ।
ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮੱਖੂ ਵਿੱਚ ਪੁਲਿਸ ਵੱਲੋਂ ਨਕਲੀ ਕੀਟਨਾਸ਼ਕ ਦਵਾਈਆਂ ਵੇਚਣ ਵਾਲੇ ਚਾਰ ਦੋਸ਼ੀਆਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਹ ਦੋਸ਼ੀ ਮਹਿੰਦਰਾ ਪਿਕਅਪ ਜੀਪ ਵਿੱਚ ਕਿਸਾਨਾਂ ਨੂੰ ਗੁੰਮਰਾਹ ਕਰਕੇ ਨਕਲੀ ਪੈਸਟੀਸਾਈਡ ਵੇਚਦੇ ਸਨ। ਪੁਲਿਸ ਵੱਲੋਂ ਇਸ ਸਭ ਦੀ ਸੂਚਨਾ ਮਿਲਦਿਆਂ ਹੀ ਬਿਨਾਂ ਕਿਸੇ ਦੇਰੀ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੋਸ਼ੀਆਂ ਤੋਂ ਪੁਲਿਸ ਨੇ ਕਾਫੀ ਭਾਰੀ ਮਾਤਰਾ ਵਿੱਚ ਨਕਲੀ ਕੀਟਨਾਸ਼ਕ ਦੀਆਂ ਬੋਰੀਆਂ ਵੀ ਬਰਾਮਦ ਕੀਤੀਆਂ ਨੇ।
ਮੈਂ ਸਰਦਾਰ ਕੁਲਵਿੰਦਰ ਸਿੰਘ ਨੇ ਆਪਣੇ ਇੱਥੇ ਖੇਤੀਬਾੜੀ ਵਿਭਾਗ ਅਫਸਰ ਨੇ ਖੇਤੀਬਾੜੀ ਵਿਭਾਗ ਦੇ ਵਿੱਚ ਬਲਾਕ ਬੱਗੂ 'ਚ, ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਆ ਕੇ ਰਿਕਵਰੀ ਮੈਂਬਰ ਦੇ ਨਾਲ ਵੀ ਇੱਥੇ ਕੁਝ ਲੋਕ ਗਾਂਧੀ ਵਾਲੇ ਪੁਲ 'ਤੇ ਇੱਕ ਕੈਂਪਰ ਦੇ ਵਿੱਚ ਕੀੜੇ ਮਾਰ ਦਵਾਈਆਂ ਜਿਹੜੀਆਂ ਉਹ ਲੱਦ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਧੋਖੇ ਨਾਲ ਵੇਚਦੇ ਪਏ ਆ। ਇਹ ਇਹਨਾਂ ਦੇ ਖਿਲਾਫ ਪਰਚਾ ਜਿਹੜਾ ਦਰਜ ਕੀਤਾ ਗਿਆ ਇਨਸੈਕਟੀਸਾਈਡ ਐਕਟ ਅ, ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਚਾਰ ਇਹਦੇ ਵਿੱਚ ਜਿਹੜੇ ਦੋਸ਼ੀ ਸੀ, ਚਾਰੇ ਫੜੇ, ਮੌਕੇ ਤੇ ਫੜ ਲਏ ਗਏ ਔਰ ਚਾਰਾਂ ਨੂੰ ਹੀ ਅ, ਅੱਜ ਜੱਜ ਸਾਹਿਬ ਦੇ ਪੇਸ਼ ਕਰਕੇ ਕੇਂਦਰੀ ਜੇਲ੍ਹ ਫਿਰੋਜ਼ਪੁਰ ਭੇਜ ਦਿੱਤਾ।
ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਖਬਰਾਂ ਤੇ। ਮੋਗਾ ਦੇ ਜਸਪ੍ਰੀਤ ਸਿੰਘ ਸਮੇਤ ਪਾਕਿਸਤਾਨ ਵੱਲੋਂ ਕੀਤੀ ਫਾਇਰਿੰਗ ਵਿੱਚ ਸ਼ਹੀਦ ਹੋਏ ਭਾਰਤ ਦੇ ਦੋ ਨੌਜਵਾਨ। ਪਰਿਵਾਰ ਨੇ ਕਿਹਾ ਪੁੱਤਰ ਦੀ ਸ਼ਹੀਦੀ ਤੇ ਹੈ ਮਾਣ। ਕੈਪਟਨ ਸਰਕਾਰ ਨੇ ਪਰਿਵਾਰ ਨੂੰ ਦਿੱਤੀ ਦਸ ਲੱਖ ਦੀ ਸਹਾਇਤਾ ਤੇ ਪੁਲਿਸ ਵਿੱਚ ਨੌਕਰੀ। ਚੀਨ ਨੇ ਪਾਕਿਸਤਾਨ ਨਾਲ ਮਿਲ ਕੇ ਭਾਰਤ ਤੇ ਹਮਲੇ ਦੀ ਕੀਤੀ ਤਿਆਰੀ, ਮੁਲਾਇਮ ਸਿੰਘ ਯਾਦਵ ਦਾ ਸੰਸਦ ਵਿੱਚ ਦਾਅਵਾ। ਬ੍ਰਿਟਿਸ਼ ਕੋਲੰਬੀਆ ਵਿੱਚ ਨਵੀਂ ਸਰਕਾਰ ਨੇ ਸੰਭਾਲਿਆ ਕਾਰਜਭਾਰ। ਹੈਰੀ ਬੈਂਸ, ਜਿੰਨੀ ਸਿਮਸ ਤੇ ਰਵੀ ਕਾਲੋਂ ਮੰਤਰੀ ਮੰਡਲ ਵਿੱਚ ਹੋਏ ਸ਼ਾਮਲ। ਮੁੱਖ ਮੰਤਰੀ ਜੌਨ ਹੌਰਗੇਨ ਨੇ ਲਿਆ ਹਲਫ। ਕਾਂਗਰਸ ਸਰਕਾਰ ਵੱਲੋਂ ਲਗਾਏ ਜਾ ਰਹੇ ਨਵੇਂ ਟੈਕਸਾਂ ਦਾ ਆਮ ਆਦਮੀ ਪਾਰਟੀ ਨੇ ਕੀਤਾ ਵਿਰੋਧ। ਸਹਿ ਪ੍ਰਧਾਨ ਅਮਨ ਅਰੋੜਾ ਮੁਤਾਬਕ ਬੇਹੱਦ ਬਦਕਿਸਮਤੀ ਭਰਿਆ ਹੋਵੇਗਾ ਕੈਪਟਨ ਦਾ ਇਹ ਕਦਮ। ਤੇ ਅੰਮ੍ਰਿਤਸਰ ਵਿੱਚ ਗਊ ਨੂੰ ਰਾਸ਼ਟਰੀ ਪਸ਼ੂ ਐਲਾਨਣ ਹੇਠ ਕੀਤੀ ਗਈ ਭੁੱਖ ਹੜਤਾਲ। ਪ੍ਰਦਰਸ਼ਨਕਾਰੀਆਂ ਨੇ ਮੰਗਾਂ ਨਾ ਮੰਨਣ ਤੇ ਹੜਤਾਲ ਜਾਰੀ ਰੱਖਣ ਦੀ ਦਿੱਤੀ ਚੇਤਾਵਨੀ। ਇਸ ਦੇ ਨਾਲ ਹੀ tv punjab ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ ਤੇ ਮੈਨੂੰ ਹਰਪ੍ਰੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।